ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ
ਪ੍ਰਗਟ ਹੁੰਦਾ ਹੈ,
ਜੀ ਨੇ ਇੱਕ ਪੰਡਤ ਨੂੰ ਕਿਹਾ, ਪੰਡਤ ਜੀ, ਸਿੱਖਾਂ ਨੂੰ ਗਰੁੜ ਪੁਰਾਣ ਦੀ ਕਥਾ ਸੁਣਾਇਆ ਕਰੋ।
ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਕਹਿੰਦੇ ਨੇ ਨਸ ਵੰਜੋ
ਉਹਨੇ ਬਚਨ ਮੰਨ ਕੇ ਕਥਾ ਆਰੰਭ ਕਰ ਦਿੱਤੀ।
ਐ ਪਾਪ
ਸੁਣਾਈ ਗਿਆ, ਸੁਣਾਈ। ਇੱਕ ਦਿਨ ਵਿਚਾਰ ਆਈ ਤੇ ਪਰਲੋਕ ਦਾ ਰਸਤਾ ਸਾਲ ਭਰ ਦਾ ਰਸਤਾ ਹੈ।
ਨਿਕਲੋ, ਤੁਹਾਡੇ ਲਈ ਹੁੰਦਾ ਵੰਜੋ ਕਿਲ ਵੇਖੋ
ਜਮਦੂਤ ਇਸ ਪਾਪੀ ਜੀਵ ਨੂੰ ਸਰੀਰ ਵਿੱਚੋਂ ਕੱਢ ਕੇ ਮਾਰਦੇ ਕੁੱਟਦੇ ਲੈ ਜਾਂਦੇ।
ਨਿਕਲੋ।
ਰਸਤੇ ਦੇ ਵਿੱਚ ਬਹੁਤ ਸਾਰੀਆਂ ਵਿਖੜੀਆਂ ਥਾਵਾਂ ਆਉਂਦੀਆਂ ਨੇ।
ਅੰਧੇਰੇ ਦਾ ਕੀ ਕੰਮ?
ਕਿਤੇ ਅੱਗ ਵਿੱਚ ਹੀ ਲੰਘਣਾ ਪੈਂਦਾ, ਕਿਤੇ ਤੱਤੇ ਰੇਤੇ ਆਉਂਦੇ ਹਨ, ਕਿਤੇ ਭੀੜੀਆਂ ਤੰਗ ਗਲੀਆਂ ਵਿੱਚ ਹੀ ਲੰਘਣਾ ਪੈਂਦਾ, ਕਿਤੇ ਵੈਤਰਨੀ ਨਦੀ ਆਉਂਦੀ ਹੈ, ਕਿਤੇ ਪੁਰਸਲਾਤ ਆਉਂਦਾ।
ਪਰਮਾਤਮਾ ਘਰ ਵਿੱਚ ਦਾ ਕੀ ਕੰਮ, ਦੁੱਖਾਂ ਦਾ ਕੀ ਦੁੱਖ ਜਰਾ ਨਸ
ਬਹੁਤ ਕੁਛ ਹੈ ਜੇ ਵਿਖੜੇ ਰਸਤੇ ਹਨ।
ਕਰਤਾ ਘਰ
ਉਹਨਾਂ ਥਾਵਾਂ ਦੇ ਵਿੱਚ ਜੀਵ ਬਹੁਤ ਤੰਗ ਹੁੰਦਾ ਹੈ।
ਵਿੱਚ ਕਰਤਾ
ਸਈਓ ਇਹ ਜਮਦੂਤ ਮਾਰਦੇ ਕੁੱਟਦੇ ਲਿਜਾਂਦੇ ਹਨ।
ਐ।
ਕਿਸੇ ਥਾਂ ਫਰਜ਼ ਕਰ ਲਓ ਕਿਵੇਂ ਉਹ ਛੋਟੇ ਛੋਟੇ ਜਿਹੜੇ ਕਰਮ ਧਰਮ ਭਜਨ ਤੋਂ ਬਿਨਾਂ ਕੀਤੇ ਜਾਂਦੇ, ਕਿਵੇਂ ਰਸਤੇ 'ਚ ਲੁੱਟੇ ਜਾਂਦੇ, ਉਹਨਾਂ ਦਾ ਜ਼ਿਕਰ।
ਇਸ ਘਰ ਵਿੱਚ ਕੋਈ ਜਗ੍ਹਾ